ਹਾਂਜੀ, ਕੀ ਹਾਲ ਆ ਜੀ? ਹਾਂਜੀ, ਸਤਾਈ ਤੇ ਅਠਾਈ ਜੂਨ ਦੀਆਂ ਬਾਜੀਆਂ ਦੀ ਅਪਡੇਟ ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਤੇ ਜਿਹੜੇ ਵੀਰਾਂ ਨੇ ਅਪਡੇਟ ਭੇਜਣੀ ਆ, ਹੇਠਾਂ ਨੰਬਰ ਚੱਲੀ ਜਾਂਦਾ ਜੀ, ਇਹ ਤੇ ਸੈਂਡ ਕਰ ਸਕਦੇ ਆ, WhatsApp ਤੇ ਕਾਲ ਵੀ ਕਰ ਸਕਦੇ ਆ। ਹਾਂਜੀ, ਸਤਾਈ ਜੂਨ ਦੀ ਬਾਜੀ ਪਿੰਡ ਸਾਂਦਾ, ਬਾਰਾਂ ਸੌ ਮੁੱਢ ਨੂੰ ਬਿਆਲੀ ਉੱਡੇ ਸੀ। ਛੇਆਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ, ਛੇ ਦਸ ਤੇ ਬਾਜੀ ਨਿਬੜੀ। ਕਾਰਤਿਕ ਬਲੰਦਾ ਸਾਂਝੀ, ਕਾਂਤਾ ਜਲਾਲਪੁਰ ਸਾਂਝੀ, ਅਬੀ ਕੰਦੋਲਾ ਸਾਂਝੀ, ਰਾਹੁਲ ਵੇਲਣਾ ਸਾਂਝੀ, ਸਾਹਿਲ ਨਕੋਦਰ ਸਾਂਝੀ ਜੀ। ਇਹਨਾਂ ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਫਿਰ ਆ ਗਿਆ ਜੀ ਪਿੰਡ ਸ਼ੇਖਪੁਰਾ, ਸਤਾਈ ਅਠਾਈ ਦੀ ਬਾਜੀ ਇਹ। ਸਤਾਈ ਤਰੀਕ ਨੂੰ ਜੀ ਬਾਹਠ ਉੱਡੇ ਸੀਗੇ ਬਾਈ ਸੌ ਮੁੱਢ ਨੂੰ। ਅਠਾਈ ਤਰੀਕ ਨੂੰ ਦੂਸਰ ਪੈ ਗਈ ਜੀ ਪੰਦਰਾਂ ਕਬੂਤਰਾਂ 'ਚ। ਚਾਰਾਂ ਕਬੂਤਰਾਂ ਨੇ ਬਾਜੀ ਤਿੰਨ ਵੱਜ ਕੇ ਤੀਹ ਮਿੰਟ 'ਤੇ ਵੰਡ ਲਈ ਸੀਗੀ। ਮੇਵਾ ਸਿੰਘੋ ਜੀ ਪੰਜ ਵਜੇ ਕਬੂਤਰ ਬੈਠਾ, ਮੇਵਾ ਸਿੰਘੋ ਕੂਲਰ ਪਲੱਸ ਵਾਧਾ ਪਲੱਸ ਕੱਪ ਜੀ। ਬਬਲੀ ਰਾਏਪੁਰ ਬਜੀ ਅਗਲੇ ਦਾ ਸਾਂਭਿਆ ਸੀਗਾ ਜੀ। ਪੱਖਾ ਪਲੱਸ ਸਾਂਝੀ ਅੰਮ੍ਰਿਤ ਫਰਮਾਈ ਗੁਰਵਿੰਦਰ ਕੋਰਿਆਂ ਦਾ ਸਾਂਭਿਆ ਸੀਗਾ ਜੀ, ਸਾਂਝੀ ਪਲੱਸ ਕੱਪ। ਗੋਰਾ ਦੇਸੂ ਡਾਕਟਰ ਯਾਤਰੀ ਦਾ ਸਾਂਭਿਆ ਸੀਗਾ ਜੀ, ਇਹਦੀ ਸਾਂਝੀ ਸੀਗੀ ਜੀ। ਤਿੰਨ ਨਾਮ ਸੀਗੇ। ਮੇਵਾ ਸਿੰਘੋ ਦਾ ਜੀ ਪੰਜ ਵਜੇ ਬੈਠਾ ਕਬੂਤਰ, ਪੰਤਾਲੀ ਮਿੰਟ ਬਾਅਦ ਉੱਡੇ ਸੀ। ਪਿੰਡ ਸਰਪੁਰਾ ਨਕੋਦਰ, ਇਹ ਅਠਾਈ ਜੂਨ ਦੀ ਬਾਜੀ ਹੈ ਜੀ। ਬਾਰਾਂ ਸੌ ਮੁੱਢ ਨੂੰ ਅਠਾਹਠ ਉੱਡੇ ਸੀ, ਛੇ ਵਜੇ ਬਾਜੀ ਨਿਬੜੀ ਜੀ ਅਤੇ ਛੇਆਂ 'ਚ ਹੋ ਗਈ ਸੀਗੀ ਜੀ ਸਾਂਝੀ। ਤਲਵਿੰਦਰ ਬੜੈਂਚਾ, ਸੋਨੂ ਸਰੀ, ਜੱਸੂ ਟਾਹਲੀਆਂ, ਕਿੰਦਾ ਸ਼ੇਖਾਂ, ਮੰਗੂ ਨੂਰਪੁਰ ਅਤੇ ਛੇਵਾਂ ਜੀ ਕਾਲਾ ਨਕੋਦਰ। ਫਿਰ ਆ ਗਿਆ ਜੀ ਪਿੰਡ ਸੋਹਣਗੜ੍ਹ ਰੱਤੇ ਵਾਲਾ, ਅਠਾਈ ਤਰੀਕ ਦੀ ਬਾਜੀ ਹੈ ਜੀ। ਸਤਾਰਾਂ ਸੌ ਮੁੱਢ ਨੂੰ ਇੱਥੇ ਉੱਡੇ ਸੀਗੇ ਜੀ ਅਠਵੰਜਾ। ਤਿੰਨ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ। ਪਰਮ ਲੱਖੋ ਵਾਲੀ, ਗਿਆਨੀ ਚੇਤ ਸਿੰਘ ਵਾਲੀ, ਅਮਨਾ ਕੰਮੇ ਵਾਲਾ ਜੀ। ਇਹਨਾਂ ਤਿੰਨਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ ਅਤੇ ਤਿੰਨਾਂ 'ਚ ਬਾਜੀ ਵੰਡੀ ਸੀਗੀ, ਨਾਮਾਂ ਦੀਆਂ ਪਰਚੀਆਂ ਪਾਈਆਂ ਸੀ। ਫਿਰ ਆ ਗਿਆ ਜੀ ਪਿੰਡ ਬਰਸਾਲ, ਛੇ ਸੌ ਮੁੱਢ ਨੂੰ ਚੌਦਾਂ ਉੱਡੇ ਸੀਗੇ ਜੀ, ਦੋਵਾਂ 'ਚ ਸਾਂਝੀ ਹੋ ਗਈ। ਸੱਤ ਵਜੇ ਬਾਜੀ ਉੱਡੀ ਸੀ ਅਤੇ ਨੌ ਪੰਜ 'ਤੇ ਬਾਜੀ ਨਿਬੜ ਗਈ ਸੀ। ਦੋ ਘੰਟਿਆਂ ਦੀ ਬਾਜੀ ਸੀ। ਜੱਸਾ ਜਗਰਾਉਂ ਅਤੇ ਗੋਰਾ ਮਲਸੀਆਂ ਭਾਈ ਕੇ, ਇਹਨਾਂ ਸਾਂਝੀ ਹੋ ਗਈ ਸੀ ਜੀ। ਅਪਡੇਟ ਦੇਣ ਵਾਲਾ ਵੀਰ ਹੈਗਾ ਜੀ ਕੁਲਵੀਰ ਬਰਸਾਲ। ਇਹ ਅੱਜ ਦੀ ਸਭ ਤੋਂ ਛੋਟੀ ਬਾਜੀ ਸੀਗੀ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਅਪਡੇਟਾਂ ਦਿਆ ਕਰੋ ਤਾਂ ਜੋ ਆਪਾਂ ਵੀਡੀਓ ਬਣਾਈ ਅੱਗੇ। ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਬਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।